ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਬਾਰਾਂ ਤੋਂ ਪੰਦਰਾਂ ਫ਼ਰਵਰੀ ਪੰਜਾਬ ਦੇ ਮੌਸਮ ਕਰਾਂਗੇ, ਕਿੰਨਾ ਭਾਗਾਂ ਵਿੱਚ ਮੀਂਹ ਕਣੀ ਦੇ ਸਾਰਿਆਂ ਦੇ ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਹਨ ਤੇ ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਪਹਿਲਾਂ ਮੌਸਮ ਵਿਭਾਗ ਦੀ ਰਿਪੋਰਟ ਦੇਖਦੇ ਹੋ। ਅੱਜ ਬਾਰਾਂ ਫ਼ਰਵਰੀ ਹੈ, ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹੈ। ਪੰਦਰਾਂ ਤਰੀਕ ਤੇ ਆਪਣਾ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹੀ ਦੇਖਣ ਨੂੰ ਮਿਲ ਰਿਹਾ। ਪੰਦਰਾਂ ਤਰੀਕ ਦੇ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹਨ ਮੌਸਮ ਵਿਭਾਗ ਵੱਲੋਂ। ਬਾਕੀ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਆਪਣੇ ਬਾਈ ਤੋਂ ਲੈ ਕੇ ਚੌਵੀ ਡਿਗਰੀ ਦੇ ਵਿਚਕਾਰ ਬਣੇ ਰਹਿਣਗੇ ਪੰਦਰਾਂ ਤਰੀਕ ਦੇ ਨੇੜੇ ਤੇੜੇ। ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਰਾਤ ਦੇ ਟੈਂਪਰੇਚਰ ਨੂੰ ਦਸ ਪਲੱਸ ਹੀ ਦੇਖਣ ਨੂੰ ਮਿਲਣਗੇ, ਦਸ ਡਿਗਰੀ ਪਲੱਸ। ਬਾਕੀ ਗੱਲ ਕਰੀਏ ਅੱਜ ਦੀ ਲਾਈਵ ਸੈਟ ਤਾਂ ਫਿਰ ਤੁਸੀਂ ਦੇਖ ਸਕਦੇ ਹੋ ਮਾੜੀ ਮੋਟੀ ਬੱਦਲਵਾਈ ਆਪਣੇ ਪੰਦਰਾਂ ਤਰੀਕ ਤਾਈਂ। ਇਹ ਨਹੀਂ ਕਿ ਮੌਸਮ ਪੂਰਾ ਬਿਲਕੁਲ ਸਾਫ਼ ਰਹੂਗਾ, ਥੋੜ੍ਹੀ ਬਹੁਤੀ ਬੱਦਲਵਾਈ ਆਉਂਦੀ ਜਾਂਦੀ ਰਹੂਗੀ, ਮਾੜੇ ਮੋਟੇ ਬੱਦਲ ਬੱਦਲ ਆਉਂਦੇ ਜਾਂਦੇ ਰਹਿਣਗੇ। ਬਾਕੀ ਗੱਲ ਕਰੀਏ ਕਿ ਆਪਾਂ ਠੰਡ ਕੋਈ ਖਾਸ ਨਹੀਂ ਦੇਖਣ ਨੂੰ ਮਿਲੀ, ਠੰਡ ਆਪਾਂ ਨੂੰ ਕੋਈ ਖਾਸ ਨਹੀਂ ਦੇਖਣ ਨੂੰ, ਠੰਡ ਬਿਲਕੁਲ ਨੋਰਮਲ ਹੀ ਰਹੀ ਆ। ਆਉਣ ਵਾਲੇ ਦਿਨਾਂ 'ਚ ਥੋੜ੍ਹੀ ਜਿਹੀ ਆਪਾਂ ਨੂੰ ਹੁਣ ਗਰਮਾਇਸ਼ ਜ਼ਰੂਰ ਦੇਖਣ ਨੂੰ ਮਿਲੂਗੀ। ਬਾਕੀ ਸਿਸਟਮ ਆਊਗਾ ਆਉਣ ਵਾਲੇ ਦਿਨਾਂ 'ਚ, ਜੋ ਕਿ ਹਾਲੇ ਤਾਂ ਦਰਮਿਆਨੇ ਪੱਧਰ ਦਾ ਹੀ ਹੈ। ਆਉਣ ਵਾਲੇ 'ਚ ਤੁਹਾਨੂੰ ਮੈਂ ਦੱਸਾਂਗਾ ਜਿੱਦਾਂ ਵੀ ਰਿਪੋਰਟਾਂ 'ਚ ਸਿਸਟਮ ਤਕੜਾ ਹੁੰਦਾ ਜਾਂ ਕਮਜ਼ੋਰ। ਬਾਕੀ ਥੋੜ੍ਹੀ ਜਿਹੀ ਆਪਣੇ ਹੈ ਕਿਸਾਨ ਲਈ ਚਿੰਤਾ ਦੀ ਗੱਲ ਵੀ ਹੈ, ਕਿਉਂਕਿ ਆਪਣਾ ਕਣਕ ਤੁਹਾਨੂੰ ਪਤਾ ਜਿੰਨੀ ਜ਼ਿਆਦਾ ਗਰਮੀ ਪਊਗੀ ਉਨੀ ਛੇਤੀ ਨਿਸਰੂਗੀ, ਝਾੜ 'ਚ ਵੀ ਇਸ ਦਾ ਕਾਫੀ ਫਰਕ ਪੈਂਦਾ ਹੈ। ਜਿੰਨੀ ਠੰਡ ਲੰਬੇ ਦੇਰ ਤਾਈਂ ਰਹੂਗੀ, ਉਸ ਨਾਲ ਆਪਣੇ ਕਿਸਾਨ ਆਪਣੇ ਸੋਰੀ ਕਣਕ ਦਾ ਝਾੜ ਵੀ ਕਾਫੀ ਵਧੀਆ ਦੇਖਣ ਨੂੰ ਮਿਲਦਾ ਹੈ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਬਾਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤਾਈਂ ਕੋਈ ਵੀ ਮੀਂਹ ਕਣੀ ਦੇ ਸਾਰਿਆਂ ਦੇ ਟੈਂਪਰੇਚਰ ਦਿਨ ਦੇ ਆਪਣੇ ਬਾਈ ਤੋਂ ਲੈ ਕੇ ਪੱਚੀ ਡਿਗਰੀ ਦੇ ਵਿਚਕਾਰ ਬਣੇ ਰਹਿਣਗੇ, ਧੁੱਪ ਠੀਕ ਠਾਕ ਦੇਖਣ ਨੂੰ ਮਿਲਦੀ ਰਹੂਗੀ, ਮਾੜੀ ਮੋਟੀ ਬੱਦਲਵਾਈ ਦੀ ਬੱਦਲਵਾਈ ਆਉਣ ਜਾਣ ਹੋ ਸਕਦਾ ਹੈ। ਰਾਤ ਦੇ ਟੈਂਪਰੇਚਰ ਦਸ ਤੋਂ ਪਲੱਸ ਦੇਖਣ ਨੂੰ ਮਿਲਣਗੇ। ਬਾਕੀ ਹੋਰ ਕੋਈ ਨਵੀਂ ਅਪਡੇਟ ਆਊਗੀ, ਫਿਰ ਜਦ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ। ਧੰਨਵਾਦ।